ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਇਸ ਸਾਲ ਛੱਬੀ ਜਨਵਰੀ ਦੀ ਗਣਤੰਤਰ ਦਿਵਸ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਸ਼ਾਮਲ ਨਹੀਂ ਹੋਵੇਗੀ। ਪਿਛਲੇ ਸਾਲ ਵੀ ਇਹ ਝਾਕੀ ਸ਼ਾਮਲ ਨਹੀਂ ਸੀ ਕੀਤੀ ਗਈ। ਇਸ ਬਾਰੇ ਜਦੋਂ ਪਰਸੋਂ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਦਾ ਐਲਾਨ ਕੀਤਾ ਤਾਂ ਲੱਗਿਆ ਕਿ ਕੇਂਦਰ ਸਰਕਾਰ ਇਸ ਬਾਰੇ ਕੀ ਕਹਿੰਦੀ ਹੈ, ਉਹਨੂੰ ਦੇਖ ਲਿਆ ਜਾਵੇ। ਕੇਂਦਰ ਸਰਕਾਰ ਨੇ ਤਾਂ ਕੁਛ ਨਹੀਂ ਕਿਹਾ। ਦੂਜੇ ਦਿਨ ਖਬਰ ਲੱਗੀ ਕਿ ਬੀਜੇਪੀ ਦੇ ਜਿਹੜੇ ਪੰਜਾਬ ਪ੍ਰਧਾਨ ਨੇ ਸ਼੍ਰੀ ਸੁਨੀਲ ਜਾਖੜ ਜੀ, ਉਹਨਾਂ ਨੇ ਕਿਹਾ ਕਿ ਵੀ ਇਹ ਬੜਾ ਅਫਸੋਸਨਾਕ ਹੈ ਤੇ ਨਾਲ ਉਹਨਾਂ ਨੇ ਭਗਵੰਤ ਮਾਨ ਤੇ ਬਾਕੀ ਗੱਲਾਂ ਵੀ ਕਹੀਆਂ। ਕੱਲ੍ਹ ਉਦੋਂ ਹੱਦ ਹੋ ਗਈ ਜਦੋਂ ਸੁਨੀਲ ਜਾਖੜ ਜੀ ਨੇ ਸ਼ਰੇਆਮ ਇਹ ਬਿਆਨ ਦੇ ਦਿੱਤਾ ਕਿ ਇਹ ਤਾਂ ਝਾਕੀ ਤਾਂ ਨਹੀਂ ਸ਼ਾਮਲ ਹੋਈ ਕਿ ਇਹਦੇ ਵਿੱਚ ਭਗਵੰਤ ਮਾਨ ਤੇ ਕੇਜਰੀਵਾਲ ਦੀਆਂ ਫੋਟੋਆਂ ਲੱਗੀਆਂ ਹੋਈਆਂ ਸੀ, ਤਾਂ ਕਰਕੇ ਲੱਗਿਆ। ਬੜੀ ਸਨਸਨੀ ਫੈਲੀ ਇਸ ਗੱਲ ਨਾਲ। ਕੇਂਦਰ ਸਰਕਾਰ ਨੇ ਕੋਈ ਅਧਿਕਾਰਤ ਬਿਆਨ ਇਹਦੇ ਬਾਰੇ ਅੱਜ ਤੱਕ ਜਾਰੀ ਨਹੀਂ ਕੀਤਾ। ਮਨ 'ਚ ਆ ਰਿਹਾ ਸੀ ਵੀ ਅਸਲ ਮਾਜਰਾ ਕੀ ਹੈ। ਜਦੋਂ ਕੱਲ੍ਹ ਸ਼ਾਮ ਨੂੰ ਭਗਵੰਤ ਮਾਨ ਜੀ ਨੇ ਇਹਨੂੰ ਸਪਸ਼ਟ ਕੀਤਾ ਕਿ ਮੈਂ ਰਾਜਨੀਤੀ ਛੱਡ ਦੂੰ ਜੇ ਉਹ ਇਹ ਦਿਖਾ ਦੇਣ ਕਿ ਅਸੀਂ ਕਿਤੇ ਫੋਟੋ ਲਾਈ ਹੋਈ ਸੀਗੀ, ਤੇ ਸਾਨੂੰ ਪਹਿਲਾਂ ਤਾਂ ਸ਼ੱਕ ਪਿਆ ਕਿ ਵੀ ਫੋਟੋਆਂ ਦੇ ਬੜੇ ਸ਼ੌਕੀਨ ਨੇ, ਮੋਦੀ ਤੋਂ ਲੈ ਕੇ ਕੇਜਰੀਵਾਲ ਤੱਕ, ਭਗਵੰਤ ਮਾਨ ਤੱਕ, ਫੋਟੋਆਂ ਦਾ ਤਾਂ ਇਹਨਾਂ ਦੀ ਕਮਜ਼ੋਰੀ ਹੈ, ਵੀ ਹੋ ਸਕਦਾ ਕਿਤੇ ਸੱਚ ਹੀ ਨਾ ਹੋਵੇ। ਪਰ ਸ਼ਾਮ ਨੂੰ ਗੱਲ ਸਾਫ਼ ਹੋ ਗਈ ਕਿ ਵੀ ਫੋਟੋਆਂ ਵਾਲੀ ਗੱਲ ਕੋਈ ਨਹੀਂ ਸੀ। ਤੇ ਐਡਾ ਵੱਡਾ ਝੂਠ, ਐਡੇ ਵੱਡੇ ਲੀਡਰ ਨੇ, ਪਹਿਲਾਂ ਜਿਹੜੇ ਕਾਂਗਰਸ ਦਾ ਪ੍ਰਧਾਨ ਰਿਹਾ ਹੋਵੇ ਤੇ ਅੱਜ ਕੱਲ੍ਹ ਬੀਜੇਪੀ ਦਾ ਪੰਜਾਬ ਦਾ ਪ੍ਰਧਾਨ ਹੈ, ਕੱਲ੍ਹ ਦਾ ਤਾਂ ਰਾਜਨੀਤੀ 'ਚ ਆਇਆ ਨਹੀਂ, ਐਡਾ ਪੁਰਾਣਾ ਬੰਦਾ ਇਹੋ ਜਿਹਾ ਝੂਠ ਬੋਲ ਦੇਵੇ, ਇਹ ਵੀ ਗੱਲ ਬਹੁਤ ਮਾੜੀ ਸੀਗੀ। ਤੇ ਹੁਣ ਉਹ ਝੂਠ ਨੰਗਾ ਹੋ ਗਿਆ ਤੇ ਉਹਦੇ 'ਚ ਸਾਫ਼ ਹੋ ਗਿਆ ਕਿ ਜਿਵੇਂ ਬੀਜੇਪੀ ਦੇ ਬਾਕੀ ਲੀਡਰਾਂ ਨੂੰ ਝੂਠ ਬੋਲਣ ਦੀ ਗੁੜ੍ਹਤੀ ਦਿੱਤੀ ਜਾਂਦੀ ਹੈ, ਇਹਨੂੰ ਨਾਲ ਦੀ ਨਾਲ ਇਹੋ ਗੁੜ੍ਹਤੀ ਦੇ ਦਿੱਤੀ ਗਈ ਤੇ ਇਹਨੇ ਉਹ ਝੂਠ ਬੋਲ ਦਿੱਤਾ। ਅਸੀਂ ਉਹਨਾਂ ਦੇ ਇਸ ਝੂਠ ਬੋਲਣ ਦੀ ਸਖਤ ਨਿੰਦਿਆ ਕਰਦੇ ਹਾਂ ਤੇ ਦੱਸਣਾ ਚਾਹੁੰਦੇ ਹਾਂ ਪੰਜਾਬੀ ਲੋਕਾਂ ਨੂੰ ਕਿ ਪੰਜਾਬ ਦਾ ਹੱਕ ਮਾਰਿਆ ਜਾ ਰਿਹਾ ਹੋਵੇ, ਪੰਜਾਬ ਦੀ ਝਾਕੀ ਨਾ ਜਾਵੇ, ਉਹ ਭਗਵੰਤ ਮਾਨ ਦੀ ਝਾਕੀ ਨਹੀਂ, ਕੇਜਰੀਵਾਲ ਦੀ ਝਾਕੀ ਨਹੀਂ, ਆਮ ਆਦਮੀ ਪਾਰਟੀ ਦੀ ਝਾਕੀ ਨਹੀਂ, ਪੰਜਾਬ ਦਾ ਉਹਦੇ 'ਚ ਹਿੱਸਾ ਹੋਣਾ ਸੀ ਛੱਬੀ ਜਨਵਰੀ ਦੇ ਵਿੱਚ, ਤੇ ਉਹ ਹਿੱਸਾ ਜਿਹੜਾ ਮਾਰਿਆ ਗਿਆ, ਉਹਨੂੰ ਮਾਰਨ ਨੂੰ ਜਿਹੜਾ ਯੋਗ ਠਹਿਰਾਉਂਦੇ ਹੈ, ਜਾਇਜ਼ ਠਹਿਰਾਉਂਦੇ ਹੈ ਕਿ ਆਪਣੇ ਜਾਖੜ ਸਾਹਿਬ, ਅਸੀਂ ਉਹਨਾਂ ਦੀ ਬਹੁਤ ਨਿੰਦਿਆ ਕਰਦੇ ਹਾਂ ਤੇ ਪੰਜਾਬ ਦੀ ਸਮੁੱਚੀ ਬੀਜੇਪੀ ਨੂੰ ਇਸ ਗੱਲ ਦਾ ਧਿਆਨ ਲੈਣਾ ਚਾਹੀਦਾ ਹੈ ਕਿ ਅਜਿਹਾ ਪੰਜਾਬ ਵਿਰੋਧੀ ਬਿਆਨ ਜਿਹੜਾ ਹੈ ਉਹ ਇਹਨਾਂ ਨੂੰ ਬੜਾ ਮਹਿੰਗਾ ਪਊਗਾ ਆਉਣ ਵਾਲੇ ਸਮੇਂ ਦੇ ਵਿੱਚ। ਤੇ ਅਸੀਂ ਕੇਂਦਰ ਸਰਕਾਰ ਤੋਂ ਵੀ ਇਹ ਮੰਗ ਕਰਦੇ ਹਾਂ ਕਿ ਇਸ ਗੱਲ ਤੇ ਦੁਬਾਰਾ ਗੌਰ ਕਰਕੇ ਇਹ ਜਿਹੜੇ ਤੁਹਾਡਾ ਥੀਮ ਵਾਲਾ ਸਿਸਟਮ ਹੈ ਨਾ, ਇਹ ਕੇਂਦਰੀਕਰਨ ਹੈ ਵੀ ਫਲਾਣਾ ਥੀਮ ਹੀ ਬਣਾ ਕੇ ਲਿਆਓ। ਸੂਬੇ ਕੋਈ ਤੁਹਾਡੇ ਬੰਨੇ ਹੋਏ ਆ ਵੀ ਜਿਹੜਾ ਥੀਮ ਤੁਸੀਂ ਕਹਿ ਦਿੱਤਾ ਉਹੀ ਲੈ ਕੇ ਆਉਣ? ਉਹਨਾਂ ਦੀ ਮਰਜ਼ੀ ਹੈ ਕਿ ਉਹ ਕਿਹੜਾ ਲੈ ਕੇ ਜਾਂਦੇ ਆ। ਇਸ ਕਰਕੇ ਅਜਿਹੀਆਂ ਗੱਲਾਂ ਛੱਡ ਕੇ ਪੰਜਾਬ ਦੀ ਝਾਕੀ ਉਹਦੇ ਸ਼ਾਮਲ ਹੋਣੀ ਚਾਹੀਦੀ ਹੈ, ਪੰਜਾਬੀਆਂ ਦਾ ਇਸ ਦਾ ਉਹਦੇ 'ਚ ਨੁਮਾਇੰਦਗੀ ਹੋਣੀ ਚਾਹੀਦੀ ਹੈ।
ਦੂਸਰੀ ਜਿਹੜੀ ਖਬਰ ਹੈ, ਇੰਡੀਅਨ ਐਕਸਪ੍ਰੈਸ ਦੀ ਹੁਣ ਅੱਜ ਖਬਰ ਲੱਗੀ ਹੋਈ ਹੈ ਵੀ ਜਿਹੜੇ ਅੱਠ ਭਾਰਤੀ ਨੇਵੀ ਦੇ ਸਾਬਕਾ ਅਫਸਰਾਂ ਨੂੰ ਪਿਛਲੇ ਸਾਲ ਅਗਸਤ ਦੋ ਹਜ਼ਾਰ ਬਾਈ ਦੇ ਵਿੱਚ ਕਤਰ ਦੇ ਵਿੱਚ ਫੜਿਆ ਗਿਆ ਸੀਗਾ, ਉਹਨਾਂ ਦੇ ਉੱਤੇ ਇਸ ਸਾਲ ਅਕਤੂਬਰ ਦੇ ਵਿੱਚ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਸੀ। ਪਰਸੋਂ ਬੜੀ ਚਾਰਾਜੋਈ ਤੋਂ ਬਾਅਦ ਪਰਸੋਂ ਉਹਨਾਂ ਦੀ ਸਜ਼ਾ ਘਟਾ ਦਿੱਤੀ ਗਈ ਹੈ। ਜਿਹੜਾ ਭਾਰਤ ਦਾ ਵਿਦੇਸ਼ ਮੰਤਰਾਲੇ ਦਾ ਜਿਹੜਾ ਸਪੋਕਸਮੈਨ ਹੈ ਅਰਿੰਦਮ ਬਾਗਚੀ, ਉਹਨੇ ਪ੍ਰੈਸ ਕਾਨਫਰੰਸ ਤਾਂ ਕੀਤੀ ਹੈ, ਪਰ ਉਹਦੇ 'ਚ ਨਾ ਮੁਕੱਦਮੇ ਦੀ ਕੋਈ ਡਿਟੇਲ ਦਿੱਤੀ, ਉਹਨਾਂ 'ਤੇ ਕੀ ਚਾਰਜ ਹੈ ਉਹ ਨਹੀਂ ਡਿਟੇਲ ਦਿੱਤੀ, ਕਿੰਨੀ ਕਿੰਨੀ ਸਜ਼ਾ ਹੋਈ ਉਹਦੇ ਬਾਰੇ ਡਿਟੇਲ ਨਹੀਂ ਦਿੱਤੀ। ਪਰ ਇੰਡੀਅਨ ਐਕਸਪ੍ਰੈਸ ਨੇ ਆਪਣੇ ਸੂਤਰਾਂ ਦੇ ਹਿਸਾਬ ਨਾਲ ਦੱਸਿਆ ਹੈ ਕਿ ਇਹਨਾਂ ਅੱਠਾਂ 'ਚੋਂ ਇੱਕ ਅਫਸਰ ਨੂੰ ਪੱਚੀ ਸਾਲ ਦੀ ਸਜ਼ਾ ਸੁਣਾਈ ਗਈ ਹੈ, ਚਾਰ ਅਫਸਰਾਂ ਨੂੰ ਪੰਦਰਾਂ ਪੰਦਰਾਂ ਸਾਲ ਦੀ ਸਜ਼ਾ ਸੁਣਾਈ ਗਈ ਹੈ ਤੇ ਜਿਹੜੇ ਦੋ ਅਫਸਰ ਹੈ ਉਹਨਾਂ ਨੂੰ ਦੋ ਦੋ ਸਾਲ ਦੀ ਸਜ਼ਾ ਸੁਣਾਈ ਗਈ ਹੈ ਤੇ ਜਿਹੜਾ ਇੱਕ ਸੇਲਰ ਸੀਗਾ, ਅਫਸਰ ਨਹੀਂ ਸੀ, ਉਸ ਨੂੰ ਸਿਰਫ ਤਿੰਨ ਸਾਲ ਦੀ ਸਜ਼ਾ ਸੁਣਾਈ ਗਈ ਹੈ, ਇਹ ਦੱਸਿਆ ਜਾ ਰਿਹਾ ਹੈ। ਤੇ ਯੂਕੇ ਦੀ ਅਖਬਾਰ ਦਾ ਵੀ ਹਵਾਲਾ ਦਿੱਤਾ ਇੰਡੀਅਨ ਐਕਸਪ੍ਰੈਸ ਨੇ। ਯੂਕੇ ਦੀ ਅਖਬਾਰ ਫਾਈਨੈਂਸ਼ੀਅਲ ਟਾਈਮਜ਼ ਨੇ ਪਹਿਲਾਂ ਵੀ ਤੇ ਬਾਅਦ ਦੇ ਵਿੱਚ ਵੀ ਇਹ ਦੱਸਿਆ ਸੀ ਕਿ ਇਹਨਾਂ ਵਿਅਕਤੀਆਂ ਵਿਰੁੱਧ ਜਿਹੜਾ ਦੋਸ਼ ਹੈ ਉਹ ਇਹ ਹੈ ਕਿ ਇਹ ਇਜ਼ਰਾਈਲ ਵਾਸਤੇ ਕਤਰ ਦੀ ਜਾਸੂਸੀ ਕਰਦੇ ਸਨ। ਇਜ਼ਰਾਈਲ ਦੇ ਨਾਲ ਕੀ ਸੰਬੰਧ ਹੈ ਭਾਰਤ ਸਰਕਾਰ ਦਾ ਕਿ ਇੱਥੋਂ ਦੀਆਂ ਕੁਝ ਗੱਲਾਂ ਦਾ ਕੀ ਹੈ, ਇਹ ਗੱਲ ਪਤਾ ਨਹੀਂ ਕਦੋਂ ਬਾਹਰ ਆਊ ਜਾਂ ਨਾ ਵੀ ਆਊਗੀ। ਇਹ ਗੱਲ ਸਾਡੇ ਸਾਰਿਆਂ ਲਈ ਚਿੰਤਾ ਦਾ ਵਿਸ਼ਾ ਹੈ ਕਿ ਅਜਿਹਾ ਦੇਸ਼ ਜਿਹੜਾ ਮਨੁੱਖਤਾ ਦਾ ਘਾਣ ਕਰ ਰਿਹਾ ਹੈ, ਧੱਕੇ ਨਾਲ ਲੋਕਾਂ ਦੀ ਜ਼ਮੀਨ ਦੱਬੀ ਬੈਠਾ, ਉਹਨਾਂ ਨੂੰ ਬੋਲਣ ਨਹੀਂ ਦਿੰਦਾ, ਉਹਨਾਂ ਦਾ ਦੇਸ਼ 'ਤੇ ਕਬਜ਼ਾ ਕਰੀ ਬੈਠਾ ਹੈ, ਉਹ ਮੁਲਕ ਲਈ ਜੇ ਕੋਈ ਸਾਡੇ ਭਾਰਤੀ, ਉਹਨਾਂ 'ਚੋਂ ਕੁਛ ਪੰਜਾਬੀ ਵੀ ਜੇ ਅਜਿਹੀ ਜਾਸੂਸੀ ਕਰਦੇ ਹੈ ਤਾਂ ਸਾਡੇ ਲਈ ਸ਼ਰਮਨਾਕ ਗੱਲ ਹੈ, ਜੇ ਇਹ ਖਬਰ ਸੱਚੀ ਹੈ ਤਾਂ। ਅਗਲੀ ਗੱਲ ਜਿਹੜੀ ਹੈ ਸਾਡੇ ਗੁਆਂਢੀ ਮੁਲਕ ਪਾਕਿਸਤਾਨ ਬਾਰੇ ਹੈ। ਅਸੀਂ ਪਾਕਿਸਤਾਨ ਦੇ ਵਿੱਚ ਘੱਟ ਗਿਣਤੀਆਂ ਦੇ ਉੱਤੇ ਹੁੰਦੇ ਹਮਲਿਆਂ ਦਾ ਤਾਂ ਖਬਰਾਂ ਅਕਸਰ ਪੜ੍ਹਦੇ ਰਹਿੰਦੇ ਹਾਂ ਤੇ ਭਾਰਤੀ ਮੀਡੀਆ ਉਹਨਾਂ ਨੂੰ ਜਾਣ ਕੇ ਉਛਾਲਦਾ ਵੀ ਬਹੁਤ ਹੈ। ਪਰ ਹੁਣ ਇੱਕ ਅਜਿਹੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਸਾਡੇ ਕਿ ਉੱਥੇ ਜਿਹੜੀਆਂ ਫਰਵਰੀ ਦੇ ਵਿੱਚ ਚੋਣਾਂ ਹੋ ਰਹੀਆਂ ਨੇ, ਉਹਨਾਂ ਅਸੈਂਬਲੀ ਚੋਣਾਂ ਦੇ ਵਿੱਚ ਜਿਹੜਾ ਉੱਥੋਂ ਦਾ ਸੂਬਾ ਹੈ, ਜਿਹੜਾ ਖੈਬਰ ਪਖਤੂਨਖਵਾ ਸੂਬੇ ਦੇ ਵਿੱਚ ਅਸੈਂਬਲੀ ਦੀ ਚੋਣ ਦੇ ਵਿੱਚ ਪਾਕਿਸਤਾਨ ਪੀਪਲਸ ਪਾਰਟੀ ਪੀਪੀਪੀ, ਬੇਨਜ਼ੀਰ ਭੁੱਟੋ ਵਾਲੀ ਪਾਰਟੀ, ਉਸ ਪਾਰਟੀ ਨੇ ਇੱਕ ਲੇਡੀ ਡਾਕਟਰ, ਹਿੰਦੂ ਡਾਕਟਰ ਨੂੰ, ਹਿੰਦੂ ਕੁੜੀ ਹੈ ਉਹ, ਉਸ ਨੂੰ ਇਹਦੇ 'ਤੇ ਟਿਕਟ ਦਿੱਤੀ ਹੈ। ਉਹਦਾ ਨਾਂ ਹੈ ਡਾਕਟਰ ਸਵੀਰਾ ਪ੍ਰਕਾਸ਼।
ਡਾਕਟਰ ਸਵੀਰਾ ਪ੍ਰਕਾਸ਼ ਹੈ ਜਿਹੜੀ, ਉਹ ਡਾਕਟਰ ਓਮ ਪ੍ਰਕਾਸ਼ ਤੇ ਡਾਕਟਰ ਯੈਲੇਨਾ ਪ੍ਰਕਾਸ਼ ਦੀ ਬੇਟੀ ਹੈ ਤੇ ਉਹਨਾਂ ਦਾ ਉਸ ਏਰੀਏ ਦੇ ਵਿੱਚ ਨਾਂ ਹੈ। ਤੇ ਜਿਹੜੀ ਪਿਛਲੇ ਸਾਲ ਦੋ ਹਜ਼ਾਰ ਬਾਈ 'ਚ ਉੱਥੇ ਮਰਦਮਸ਼ੁਮਾਰੀ ਹੋਈ ਹੈ, ਉਹਦੇ ਮੁਤਾਬਕ ਪਾਕਿਸਤਾਨ ਸਮੁੱਚੇ ਦੇ ਵਿੱਚ ਇੱਕ ਪੁਆਇੰਟ ਇੱਕ ਅੱਠ, ਯਾਨੀ ਕਿ ਸਵਾ ਕੁ ਇੱਕ ਪਰਸੈਂਟ ਦੇ ਨੇੜੇ ਤੇੜੇ ਹਿੰਦੂ ਆਬਾਦੀ ਹੈ। ਇੰਨੀ ਥੋੜ੍ਹੀ ਆਬਾਦੀ ਦੇ ਵਿੱਚ ਕਿਸੇ ਹਿੰਦੂ ਕੁੜੀ ਨੂੰ ਟਿਕਟ ਦੇਣਾ, ਸਾਡੇ ਭਾਰਤ ਦਾ ਜਿਸ ਤਰ੍ਹਾਂ ਦਾ ਸਿਸਟਮ ਬਣ ਗਿਆ, ਕਈ ਵਾਰ ਸਾਨੂੰ ਲੱਗਦਾ ਹੁੰਦਾ ਵੀ ਇਹ ਬੜਾ ਔਖਾ ਕੰਮ ਹੈ, ਪਰ ਉਹ ਬੜੀ ਉਹ ਉਹਦਾ ਉਹ ਬੜੀ ਉਤਸ਼ਾਹ ਦੇ ਵਿੱਚ ਹੈ। ਉਹਨੂੰ ਕਿਸੇ ਨੇ ਇਹ ਸਵਾਲ ਜਦੋਂ ਪੁੱਛਿਆ ਤਾਂ ਉਹ ਕਹਿੰਦੀ ਵੀ ਮੈਂ ਮੈਨੂੰ ਖੁਸ਼ੀ ਹੁੰਦੀ ਹੈ ਕਿ ਮੈਨੂੰ ਲੋਕ ਇੱਕ ਹਿੰਦੂ ਕੁੜੀ ਦੇ ਵਜੋਂ ਦੇਖਣ ਦੀ ਬਜਾਏ ਮੈਨੂੰ ਉਹ ਜਿਸ ਸੀਟ ਤੋਂ ਚੋਣ ਲੜ ਰਹੀ ਹੈ, ਬਨੇਰਾ ਬਨੇਰ ਬਨੇਰ ਦੀ ਸੀਟ ਤੋਂ ਚੋਣ ਲੜ ਰਹੀ ਹੈ, ਉਹਨੂੰ ਉਹ ਬਨੇਰ ਦੀ ਬੇਟੀ ਕਹਿ ਕੇ ਜਦੋਂ ਬੁਲਾਉਂਦੇ ਆ ਤਾਂ ਮੈਨੂੰ ਲੱਗਦਾ ਕਿ ਵੀ ਮੈਂ ਸੱਚਮੁੱਚ ਹੀ ਇਹਨਾਂ ਦੀ ਨੁਮਾਇੰਦਗੀ ਕਰਨ ਦੇ ਯੋਗ ਹਾਂ। ਤੇ ਉਹਨੇ ਆਪਣੇ ਮੁੱਦਿਆਂ ਦੇ ਵਿੱਚ ਜਿਹੜਾ ਰੱਖਿਆ, ਉਹ ਸਿੱਖਿਆ ਦਾ ਮੁੱਦਾ ਰੱਖਿਆ, ਸਿਹਤ ਦਾ ਮੁੱਦਾ ਰੱਖਿਆ, ਔਰਤਾਂ ਦੀ ਸੁਰੱਖਿਆ ਦਾ ਮੁੱਦਾ ਵੀ ਉਹਨੇ ਪ੍ਰ ਪ੍ਰਮੁੱਖ ਰੱਖਿਆ ਹੋਇਆ ਹੈ। ਤੇ ਉਹ ਉਹਦਾ ਇਹ ਵੀ ਕਹਿਣਾ ਹੈ ਕਿ ਮੇਰੀ ਕੋਸ਼ਿਸ਼ ਇਹ ਹੋਊਗੀ ਕਿ ਭਾਰਤ ਤੇ ਪਾਕਿਸਤਾਨ ਦੇ ਲੋਕਾਂ ਦੇ ਜਿਹੜੇ ਆਪਸੀ ਸੰਬੰਧ ਹੈ ਆਮ ਜਨਤਾ ਦੇ, ਉਹ ਹੋਰ ਮਜ਼ਬੂਤ ਹੋਣ, ਇਹ ਮੇਰੀ ਕੋਸ਼ਿਸ਼ ਵੀ ਹੋਊਗੀ ਤੇ ਮੈਂ ਮੇਰੀ ਇਹ ਇੱਛਾ ਵੀ ਹੈ। ਸੋ ਅਸੀਂ ਉੱਥੋਂ ਦੀ ਰਾਜਨੀਤੀ 'ਚ ਨਾ ਵੀ ਪੈਂਦੇ ਹੋਏ ਅਜਿਹੀ ਸੋਚ ਨੂੰ ਸਲਾਮ ਜ਼ਰੂਰ ਕਰਦੇ ਹਾਂ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।